ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਖਰੜ ਦੀ ਪ੍ਰਧਾਨ ਹੋਣ ਦੇ ਨਾਤੇ ਅੱਜ ਮੈਨੂੰ ਇਹ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਮੈਂ ਦੁਸ਼ਹਿਰਾ ਕਮੇਟੀ ਦਾ ਇੱਕ ਹਿੱਸਾ ਬਣੀ ਹਾਂ, ਇਹਨਾਂ ਦੀ ਝਾਂਕੀਆਂ ਦਾ ਇੱਕ ਹਿੱਸਾ ਬਣੀ ਹਾਂ। ਸੋ ਜੋ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਨੇ ਕਮਲ ਕਿਸ਼ੋਰ ਸ਼ਰਮਾ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਉਹਨਾਂ ਦੀ ਪੂਰੀ ਟੀਮ ਦਾ ਬਹੁਤ ਹੀ ਸ਼ਲਾਘਾਯੋਗ ਜੋ ਕਦਮ ਹੈ, ਤਾਂ ਉਹਨਾਂ ਦੀ ਬਹੁਤ ਸਰਾਹਨਾ ਕਰਦੀ ਹਾਂ, ਜਿਨ੍ਹਾਂ ਨੇ ਪਿਛਲੇ 25 ਸਾਲ ਤੋਂ ਇਹ ਝਾਂਕੀਆਂ ਦਿਖਾਉਂਦੇ ਰਹੇ ਨੇ, ਝਾਂਕੀਆਂ ਦੇ ਪ੍ਰਬੰਧ ਕਰਦੇ ਰਹੇ ਨੇ। ਤੇ ਤੁਸੀਂ ਇਹ ਮੈਂ ਕਹਿਣਾ ਚਾਹੁੰਦੀ ਕਿ ਖਰੜ ਸ਼ਹਿਰ ਦੀਆਂ ਜਿੰਨੀਆਂ ਵੀ ਜੋ ਝਾਂਕੀਆਂ ਨੇ, ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਫੇਮਸ ਹੈ ਜੋ ਖਰੜ ਸ਼ਹਿਰ ਦੀ ਝਾਂਕੀਆਂ ਮੰਨੀਆਂ ਜਾਂਦੀਆਂ। ਸੋ ਇਹਨਾਂ ਦੀ ਟੀਮ, ਕਮਲ ਕਿਸ਼ੋਰ ਸ਼ਰਮਾ ਜੀ ਦੀ ਟੀਮ ਨੂੰ ਤੇ ਇਹਨਾਂ ਨੂੰ ਮੈਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਕਿ ਇਹਨਾਂ ਨੇ ਜੋ ਬਹੁਤ ਪਿਛਲੇ ਕੁਝ ਮਹੀਨਿਆਂ ਤੋਂ ਇਹ ਮਿਹਨਤ ਕਰਦੇ ਨੇ ਤੇ ਕੁਝ ਇਸ ਸਾਲ ਇਹਨਾਂ ਨੇ ਕੁਝ ਬਹੁਤ ਨਵੀਆਂ ਝਾਂਕੀਆਂ ਵੀ ਪੇਸ਼ ਕੀਤੀਆਂ ਨੇ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਤੇ ਕਾਫੀ ਲੱਖਾਂ ਦੀ ਜੋ ਇਹਨਾਂ ਦੀ ਕੀਮਤ ਆਈ ਹੈ ਇਹਨਾਂ ਝਾਂਕੀਆਂ ਦੇ ਵਿੱਚ। ਇਸ ਤੋਂ ਇਲਾਵਾ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਕ ਵਾਰ ਤੁਸੀਂ ਦੇਖੋ ਇਹਨਾਂ ਝਾਂਕੀਆਂ ਨੂੰ, ਤੇ ਇਹਨਾਂ ਝਾਂਕੀਆਂ ਦਾ ਇੱਕ ਮਤਲਬ ਵੀ ਹੈ, ਇੱਕ ਮੀਨਿੰਗ ਹੈ ਕਿ ਆਪਣੇ ਜੋ ਬੱਚੇ ਨੇ ਅੱਜ ਕੱਲ੍ਹ ਦੇ, ਜੋ ਆਪਣਾ ਪ੍ਰੈਜ਼ੈਂਟ ਜੋ ਬੱਚੇ ਨੇ, ਉਹ ਇਹਨਾਂ ਚੀਜ਼ਾਂ ਤੋਂ, ਆਪਣੇ ਧਰਮ ਤੋਂ, ਆਪਣੀ ਸੰਸਕ੍ਰਿਤੀ ਤੋਂ ਜੋ ਵਾਂਝੇ ਹੁੰਦੇ ਜਾ ਰਹੇ ਨੇ। ਸੋ ਇੱਕ ਬਹੁਤ ਅੱਛਾ ਪ੍ਰਬੰਧ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਸੰਸਕ੍ਰਿਤੀ ਦੇ ਨਾਲ ਜੋੜਨ ਦਾ। ਸੋ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਕਿ ਵੱਧ ਤੋਂ ਵੱਧ ਇਹਨਾਂ ਝਾਂਕੀਆਂ ਨੂੰ ਦੇਖਣ ਆਓ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਆਓ, ਤਾਂ ਜੋ ਆਪਾਂ ਨੂੰ ਵੀ ਪਤਾ ਚੱਲੇ ਕਿ ਦੁਸ਼ਹਿਰੇ ਦਾ ਮਹੱਤਵ ਕੀ ਹੈ। ਇਹਨਾਂ ਝਾਂਕੀਆਂ ਦੇ ਥਰੂ ਤੁਸੀਂ ਇਹ ਦੇਖ ਸਕਦੇ ਹੋ ਕਿ ਆਪਣੇ ਸੰਸਕ੍ਰਿਤੀ ਦੇ ਵਿੱਚ ਕੀ ਹੁੰਦਾ ਸੀ, ਆਪਣੀ ਭਾਰਤੀ ਸੰਸਕ੍ਰਿਤੀ ਕਿੰਨੀ ਮਹਾਨਤਾ ਰੱਖਦੀ ਸੀ, ਕਿੰਨੀ ਵੈਲਿਊ ਰੱਖਦੀ ਸੀ। ਸੋ ਇਹਨਾਂ ਝਾਂਕੀ ਦੇ ਥਰੂ ਤੁਹਾਨੂੰ ਸਾਰਾ ਕੁਝ ਪਤਾ ਲੱਗੇਗਾ। ਸੋ ਇਹਨਾਂ ਦੀ ਟੀਮ ਨੂੰ, ਸਾਰਿਆਂ ਨੂੰ, ਖਰੜ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਤੇ ਇੱਕ ਹੋਰ ਬਹੁਤ ਵੱਡਾ ਜੋ ਸਮਾਜ ਸੇਵਾ ਦਾ ਕੰਮ ਕਰ ਰਹੇ ਨੇ ਇਹਨਾਂ ਦੀ ਟੀਮ, ਉਹ ਹੈ ਹਰ ਸਾਲ ਇੱਕ ਗਰੀਬ ਲੜਕੀ ਦਾ ਵਿਆਹ ਕਰਦੇ ਆ। ਸੋ ਬਹੁਤ ਹੀ ਸਮਾਜ ਸੇਵੀ, ਬਹੁਤ ਹੀ ਨਰਮ ਦਿਲੀ, ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਜੋ ਇਹਨਾਂ ਵੱਲੋਂ ਹਰ ਸਾਲ ਕੀਤਾ ਜਾਂਦਾ। ਸੋ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਤੇ ਸਾਰੇ ਸ਼ਹਿਰ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਵਾਰ ਤੁਸੀਂ ਇਹ ਝਾਂਕੀਆਂ ਨੂੰ ਦੇਖੋਗੇ ਤੇ ਆਪਣੀ ਸੰਸਕ੍ਰਿਤੀ ਨਾਲ ਜੁੜੋ ਤੇ ਸ਼ਹਿਰ ਨੂੰ ਸਾਰਿਆਂ ਨੂੰ ਦੁਸ਼ਹਿਰੇ ਦੀ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਸਭ ਤੋਂ ਜ਼ਿਆਦਾ ਵੱਡਾ ਆਯੋਜਨ ਦੁਸ਼ਹਿਰੇ ਦਾ ਖਰੜ 'ਚ ਹੁੰਦਾ, ਕੀ ਕਹੋਗੇ ਸਾਲਾਂ ਤੋਂ ਕਮੇਟੀ ਵੱਲੋਂ?
ਪਿਛਲੇ 25 ਸਾਲ ਤੋਂ ਇਹ ਟੀਮ ਹੈ ਜੋ ਇਸ ਚੀਜ਼ ਦਾ ਪ੍ਰਬੰਧ ਕਰਦੀ ਆ ਰਹੀ ਹੈ ਤੇ ਹਰ ਸਾਲ ਕੁਝ ਨਾ ਕੁਝ ਨਵਾਂ ਦਿਖਦਾ ਹੈ। ਤੇ ਇਸ ਸਾਲ ਵੀ ਤੁਸੀਂ ਇਹਨਾਂ ਦੀ ਝਾਂਕੀਆਂ ਦੇਖੋਗੇ ਤੇ ਬਹੁਤ ਹੀ ਵਧੀਆ ਨਵੀਂ ਝਾਂਕੀਆਂ। ਤੇ ਝਾਂਕੀ ਦੀ ਸ਼ੁਰੂਆਤ ਗਣੇਸ਼ ਜੀ ਤੋਂ ਕੀਤੀ ਜਾਂਦੀ ਹੈ, ਜੋ ਕਿ ਇੱਕ ਪਰੰਪਰਾ ਹੈ ਜੋ ਆਪਾਂ ਗਣੇਸ਼ ਜੀ ਤੋਂ ਹੀ ਹਰ ਚੀਜ਼ ਦੀ ਸ਼ੁਰੂਆਤ ਕਰਦੇ ਹਾਂ, ਗਣੇਸ਼ ਪੂਜਨ ਤੋਂ ਹਰ ਇੱਕ ਚੀਜ਼ ਦੀ ਸ਼ੁਰੂਆਤ ਕਰਦੇ ਹਾਂ। ਤੇ ਤੁਸੀਂ ਇਸ ਵਾਰ ਦੇਖੋਗੇ ਕਿ ਨਵੀਆਂ ਝਾਂਕੀਆਂ, ਜੋ ਕਾਫੀ ਖਰਚਾ ਵੀ ਆਇਆ, ਲੱਖਾਂ ਰੁਪਏ 'ਚ ਖਰਚਾ ਵੀ ਆਇਆ। ਸੋ ਬਹੁਤ ਹੀ ਉਮਦਾ ਪ੍ਰਬੰਧ ਇਹਨਾਂ ਦੁਆਰਾ ਕੀਤਾ ਗਿਆ, ਜੋ ਤੁਹਾਨੂੰ ਸਾਰਿਆਂ ਨੂੰ ਦੇਖਣ ਆਉਣਾ ਵੀ ਚਾਹੀਦਾ ਤੇ ਸੰਸਕ੍ਰਿਤੀ ਨਾਲ ਤੁਹਾਨੂੰ ਜੋੜੇਗਾ ਹੀ ਜੋੜੇਗਾ।
ਪਰਮਿੰਦਰ ਜੀ, ਦੋ ਸ਼ਬਦ ਕੀ ਕਹੋਗੇ, ਆਏ ਇਸ ਆਯੋਜਨ ਤੇ, ਕਾਲਾ ਜੀ ਨੂੰ ਵਧਾਈ ਤੇ ਜਿਹੜਾ ਉਪਰਾਲਾ ਹੈਗਾ ਕੁੜੀ ਦਾ ਵਿਆਹ ਤੇ ਝਾਂਕੀਆਂ ਤੇ ਦੁਸ਼ਹਿਰਾ ਜਿਹੜਾ ਹੈ ਸਭ ਤੋਂ ਜ਼ਿਆਦਾ ਭਰਦਾ ਖਰੜ ਵਿੱਚ।
ਮੈਂ ਸਭ ਤੋਂ ਪਹਿਲਾਂ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਕਮਲ ਕਿਸ਼ੋਰ ਕਾਲਾ ਜੀ ਅਤੇ ਉਹਨਾਂ ਦੀ ਪੂਰੀ ਟੀਮ, ਉਹਨਾਂ ਨੂੰ ਵਧਾਈ ਦਿੰਦਾ ਬਹੁਤ ਬਹੁਤ, ਜਿਹੜੇ ਹਰ ਸਾਲ ਦੀ ਤਰ੍ਹਾਂ ਮਿਹਨਤ ਕਰਕੇ ਲਗਾਤਾਰ 25 ਸਾਲ ਤੋਂ ਪਿਛਲੇ ਇਹ ਝਾਂਕੀਆਂ ਸ਼ਹਿਰ ਦੇ ਵਿੱਚ ਦਿਖਾਉਂਦੇ ਨੇ ਤੇ ਇਹਨਾਂ ਦੀ ਪੂਰੀ ਟੀਮ ਦਿਨ ਰਾਤ ਮਿਹਨਤ ਕਰਦੀ ਹੈ। ਇਹ ਇੱਕ ਮਹੀਨਾ ਪਹਿਲਾਂ ਆਪਣੀ ਸਾਰੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਆ। ਤੁਸੀਂ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ, ਜਿੱਥੇ ਦੁਸ਼ਹਿਰਾ ਇਹ ਹਰ ਸਾਲ ਭਰਾਉਂਦੇ ਆ, ਉੱਥੇ ਇਹਨਾਂ ਦੀ ਪੂਰੀ ਟੀਮ ਇੱਕ ਮਹੀਨੇ ਤੋਂ ਮਿਹਨਤ ਕਰਕੇ ਟੋਭੇ ਦੇ ਵਿੱਚ, ਜਿਹੜਾ ਸਾਡਾ ਆਪਣਾ ਮਹਾਰਾਜਾ ਅੱਜ ਸਰੋਵਰ ਹੈ, ਉੱਥੇ ਪਾਣੀ ਸੀਗਾ, ਉਹ ਇੱਕ ਮਹੀਨੇ ਤੋਂ ਮਿਹਨਤ ਕਰਕੇ ਉੱਥੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਰਹੇ ਆ। ਉਹ 12 ਤਰੀਕ ਨੂੰ ਦੁਸ਼ਹਿਰੇ ਦੀ ਉੱਥੇ ਤੁਸੀਂ ਦੇਖੋਗੇ ਵੀ ਇਹਨਾਂ ਨੇ ਪੂਰੇ ਪ੍ਰਬੰਧ ਕਰ ਲਏ ਆ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਲਈ।
ਕਮਲ ਜੀ, 12 ਤਰੀਕ ਬਾਰੇ ਕੀ ਬੋਲਣਾ?
ਹਾਂਜੀ, 12 ਤਰੀਕ ਜਿਹੜਾ ਅਸੀਂ ਅੱਜ ਝਾਂਕੀਆਂ ਪਹਿਲੇ ਦਿਨ ਤੋਰਨ ਲੱਗੇ ਰਾਮ ਜਨਮ ਜੀ ਦੇ ਸੰਬੰਧ ਵਿੱਚ, ਬੜੀਆਂ ਖੂਬਸੂਰਤ ਨੌ ਝਾਂਕੀਆਂ ਜੀ। ਮਤਲਬ ਸਮਝ ਲਓ ਵੀ ਅੱਜ ਸਾਰੇ ਬਾਜ਼ਾਰ ਤੋਂ ਅਸੀਂ ਲੈ ਕੇ ਜਾਵਾਂਗੇ ਝਾਂਕੀਆਂ।
ਤਾਂ ਜਿਵੇਂ ਆ ਤੁਸੀਂ ਨੰਦੀ ਜੀ ਵਾਲੀ ਝਾਂਕੀ ਹੈ, ਬੜੀ ਤੁਸੀਂ ਸਪੈਸ਼ਲ ਪਹਿਲੀ ਵਾਰ ਨਵੀਂ ਝਾਂਕੀ ਹੈ ਫਰੰਟ ਤੇ ਲੈ ਕੇ ਆਏ ਹੋ, ਤਾਂ ਇਹਦੇ ਬਾਰੇ ਤੁਸੀਂ ਥੋੜੀ ਜਾਣਨ।
ਹਾਂਜੀ, ਇਹ ਨੰਦੀ ਜੀ ਪਰ ਗਣੇਸ਼ ਜੀ ਦਿਖਾਏ। ਇਹ ਜਦੋਂ ਵੀ ਕੋਈ ਝਾਂਕੀ ਨਿਕਲੇ, ਗਣੇਸ਼ ਜੀ ਦੀ ਝਾਂਕੀ ਸਭ ਤੋਂ ਪਹਿਲਾਂ ਹੀ ਹੁੰਦੀ ਹੈ ਜੀ। ਇਹ ਕਾਰਨ ਇਹ ਹੈ ਵੀ ਪਿਛਲੇ ਕਾਫੀ ਸਮੇਂ ਤੋਂ ਇਹਨੂੰ ਚੂਹੇ ਤੇ ਦਿਖਾ ਰਹੇ ਸੀਗੇ, ਉਹ ਇਸ ਕਰਕੇ ਨਵੀਂ ਲੁੱਕ ਦੇਣ ਵਾਸਤੇ, ਨਵੀਂ ਚੀਜ਼ ਦਿਖਾਉਣ ਵਾਸਤੇ ਲੋਕਾਂ ਨੂੰ ਅਸੀਂ ਵਾਰੀ ਇਹ ਨੰਦੀ ਜੀ ਅਸੀਂ ਸਪੈਸ਼ਲ 75,000 'ਚ ਬਣਾਏ ਨੇ ਜੀ। ਇਹ ਪਹਿਲੀ ਵਾਰੀ ਝਾਂਕੀ ਲੋਕਾਂ ਨੂੰ ਦੇਖਣ ਨੂੰ ਮਿਲੂਗੀ, ਬੜੀ ਖੂਬਸੂਰਤ ਹੈ। ਉਹਨਾਂ ਦਾ ਜਿਹੜਾ ਪੋਜ ਹੈ, ਉਹ ਹਵਾ 'ਚ ਉੱਡਦਿਆਂ ਦਾ ਪੋਜ ਹੈ, ਤੁਰਦਿਆਂ ਦਾ ਮਤਲਬ।
ਤੇ ਅੱਜ ਟੋਟਲ ਕਿੰਨੀਆਂ ਝਾਂਕੀਆਂ ਲੈ ਜਾਈ ਜਾਣਗੀਆਂ?
ਅੱਜ ਹੀ ਘੋੜੀਆਂ ਸਮੇਤ ਨੌ ਝਾਂਕੀਆਂ ਜੀ।
ਨੌ ਝਾਂਕੀਆਂ। ਕੀ ਇਹ ਰੋਜ਼ ਦਾ ਜਿਹੜਾ ਵੇਰਵਾ ਹੋਏਗਾ, ਇੱਕ ਦਿਨ ਛੱਡ ਕੇ ਜਾਂ ਕਿੱਦਾਂ, ਮਤਲਬ ਕਿ ਇਹਦਾ ਪੂਰੀ ਦੱਸੋ ਜੀ ਗੱਲ।
ਹਾਂਜੀ, ਅੱਜ ਹੈਗਾ ਜੀ ਰਾਮ ਜਨਮ ਦੇ ਸੰਬੰਧ ਵਿੱਚ ਝਾਂਕੀਆਂ, ਜਿਵੇਂ ਰਾਮਾਇਣ ਰਾਮ ਜਨਮ ਤੋਂ ਸਟਾਰਟ ਹੁੰਦੀ ਹੈ ਰਾਮਾਇਣ, ਤੇ ਉਹ ਤੋਂ ਬਾਅਦ ਜੀ ਅਸੀਂ ਕੱਲ੍ਹ ਨੂੰ ਜ਼ਰੂਰ, ਤੁਹਾਨੂੰ ਪਤਾ ਹੀ ਹੈ, ਕੁੜੀ ਦਾ ਵਿਆਹ ਕਰ ਰਹੇ ਹਾਂ। ਉਹ ਤੋਂ ਬਾਅਦ ਅਸ਼ਟਮੀ ਦੇ ਵਿੱਚ ਰਾਮ ਵਿਆਹ ਦੀਆਂ, ਸ਼ਿਵ ਵਿਆਹ ਦੀਆਂ ਜਿਹੜੀ ਝਾਂਕੀਆਂ ਉਹ ਹੋਣਗੀਆਂ ਜੀ। ਉਹ ਤੋਂ ਬਾਅਦ ਫਿਰ ਉਹਦੇ ਵਿੱਚ ਦੁਸਹਿਰੇ ਵਾਲੇ ਦਿਨ ਸਾਰੀਆਂ ਰਲਵੀਆਂ ਹੋਣਗੀਆਂ।
ਸੁਣਨ ਦੇ ਵਿੱਚ ਆਇਆ ਤੁਸੀਂ ਇਸ ਵਾਰੀ ਇੱਕ ਸ਼ਹੀਦ ਭਗਤ ਸਿੰਘ ਦੀ ਝਾਂਕੀ ਹੈ ਕਿ ਤੁਸੀਂ ਸਪੈਸ਼ਲ ਤਿਆਰ ਕਰਾਈ ਗਈ ਹੈ, ਜਿਸ ਤੇ ਕਾਫੀ ਖਰਚਾ ਆਇਆ ਹੈ।
ਹਾਂਜੀ, ਇਸ ਤਰ੍ਹਾਂ ਜੀ ਵੀ ਜਿੱਥੇ ਧਾਰਮਿਕ ਦੇ ਨਾਲ ਅਸੀਂ ਸਮਾਜਿਕ ਜਿਹੜੇ ਕੰਮ ਹੋਣ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਸਮਾਜਿਕ ਤੌਰ ਤੇ ਜਿਹੜੀ ਉਹ ਝਾਂਕੀ ਹੈ ਸਾਡੇ ਹਿੰਦੁਸਤਾਨ ਦੀ ਸ਼ਾਨ ਹੈ, ਜਿਹਦੇ ਕਰਕੇ ਅਸੀਂ ਅੱਜ ਆਜ਼ਾਦੀ ਆਨੰਦ ਮਾਣਦੇ। ਅਸੀਂ ਚਾਹੁੰਦੇ ਵੀ ਉਹਨਾਂ ਸ਼ਖਸੀਅਤਾਂ ਨੂੰ ਵੀ ਲੋਕਾਂ ਦੇ ਵਿੱਚ ਅਸੀਂ ਦਿਖਾਈਏ ਥੋੜ੍ਹਾ ਥੋੜ੍ਹਾ, ਤਾਂ ਕਿ ਮਤਲਬ ਆਉਣ ਵਾਲੀ ਜਨਰੇਸ਼ਨ ਨੂੰ, ਪੀੜ੍ਹੀਆਂ ਨੂੰ ਪਤਾ ਲੱਗੇ ਵੀ ਇਹਨਾਂ ਦੀ ਸ਼ਹਾਦਤ ਕਰਕੇ ਹੀ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ। ਇਸ ਤੋਂ ਇਲਾਵਾ ਸਾਡੀ ਬਲੱਡ ਡੋਨੇਸ਼ਨ ਕੈਂਪ ਵੀ ਇੱਕ ਅੱਧੀ ਹੋਊਗੀ ਵਿੱਚ, ਟਰੀ ਪਲਾਂਟੇਸ਼ਨ ਦੀ ਵੀ ਹੋਊਗੀ ਦੁਸਹਿਰੇ ਵਾਲੇ ਦਿਨ। ਅਸੀਂ ਮਤਲਬ ਧਰਮ ਦੇ ਨਾਲ ਸਮਾਜ ਦੀਆਂ ਵੀ ਜਿਹੜੀ ਝਾਂਕੀਆਂ ਨਾਲ ਲੈ ਕੇ ਚੱਲਦੇ ਹਾਂ।
ਤਾਂ ਅੱਜ ਤੁਹਾਡੀ ਪਹਿਲੇ ਦਿਨ ਸ਼ੁਰੂਆਤ ਹੈ, ਦੁਸ਼ਹਿਰਾ ਵੀ ਆਣਾ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਦੇਖੋ, ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ। ਲੋਕਾਂ ਨੂੰ ਅਪੀਲ ਹੈ ਵੀ ਆਓ, ਵੱਧ ਤੋਂ ਵੱਧ ਮਤਲਬ ਝਾਂਕੀਆਂ ਦੇਖੋ, ਦੁਸਹਿਰਾ ਦੇਖੋ, ਖੁਸ਼ੀਆਂ ਮਨਾਓ ਦੁਸਹਿਰੇ ਦੀਆਂ ਜੀ।
ਅੱਜ ਟੋਟਲ ਕਿੰਨੀਆਂ ਝਾਂਕੀਆਂ ਜੀ?
ਅੱਜ ਨੌ ਝਾਂਕੀਆਂ ਜੀ।
ਅੱਛਾ ਜੀ।
ਹਾਂਜੀ।